ਇੱਕ ਚੁਣੇ ਹੋਇਆ ਨੁਮਾਇੰਦਾ, ਇੱਕ ਹਲਕੇ ਦਾ ਐਮਐਲਏ, ਇੱਕ ਸਰਕਾਰ ਦਾ ਹਿੱਸਾ, ਤੇ ਜੇ ਕੋਈ ਉਹਨੂੰ 20-25 ਬੰਦੇ ਕੋਈ ਆਪਦੇ ਮੁੱਦੇ ਰੱਖਣਾ ਚਾਹੁੰਦੇ ਆ ਲੋਕਾਂ ਦੇ, ਤੇ ਜੇ ਕੋਈ ਉੱਥੇ ਮੇਰੇ ਵਰਗਾ ਜਾ ਕੇ ਕਹਵੇ ਵੀ ਮੈਂ ਨਹੀਂ ਤੁਹਾਨੂੰ ਸਵਾਲ ਕਰਨ ਦਿੰਦਾ, ਇਹ ਤਾਂ ਮੇਰਾ ਪਿੰਡ ਹੈ। ਭਾਈ, ਅਸੀਂ ਪਾਕਿਸਤਾਨ ਚੋਂ ਆਏ ਆ? ਸਾਡਾ ਵੀ ਆਹ ਪਿੰਡ ਹੈ, ਅਸੀਂ ਵੀ ਪਿੰਡਾਂ ਦੇ ਆ। ਸਾਡੇ ਇਸ ਪਿੰਡ ਦਾ ਜ਼ਿਲ੍ਹਾ ਪ੍ਰਧਾਨ ਹੈ, ਇਸ ਪਿੰਡ ਦੀ ਜਥੇਬੰਦੀ ਹੈ, ਇਸ ਪਿੰਡ ਦੇ 20 ਕਿਸਾਨ ਖੜੇ ਹੈ। ਤੇ ਜੇ ਇੱਕ ਬੰਦਾ ਕਹੇ ਮੈਂ ਭਾਈ ਇਹ ਨਹੀਂ ਕਰਨ ਦਿੰਦਾ, ਹੁਣ ਤੁਸੀਂ ਦੱਸ ਦਿਓ ਇਹ ਜਾਇਜ਼ ਆ ਕਿ ਨਜਾਇਜ਼ ਆ? ਕੀ ਹਰਬੰਸ ਸਿੰਘ ਪ੍ਰਧਾਨ ਆਪਦੇ ਮੁੰਡੇ ਦੀ ਨੌਕਰੀ ਖਾਤਰ ਗਿਆ ਸੀ? ਕੀ ਅਸੀਂ ਆਪਦੀ ਬੇਟੀ ਦੀ ਨੌਕਰੀ ਮੰਗਣ ਗਏ ਸੀ? ਅਸੀਂ ਲੋਕਾਂ ਦੇ ਤੁਹਾਡੇ ਮੁੱਦੇ ਲੈ ਕੇ ਗਏ ਸੀ। ਉਹ ਆਂਹਦਾ 100 ਬੰਦੇ ਦਾ ਜਥੇਬੰਦੀ ਨਾਲ ਟਕਰਾਅ ਹੋ ਗਿਆ। ਹੁਣ ਪਿੰਡ ਵਾਲਿਓ, ਤੁਸੀਂ ਦੱਸ ਦਿਓ, 100 ਬੰਦਾ ਸੀ ਕਿ ਕੌਣ ਸੀ? 100 ਬੰਦਾ ਤਾਂ ਸਾਰੀ ਮੀਟਿੰਗ 'ਚ ਨਹੀਂ ਹੁੰਦਾ ਇਹਨਾਂ ਦੇ। ਆ ਨਰੇਗਾ ਵਾਲੇ ਭਰਾਵਾਂ ਨੂੰ ਲੈ ਕੇ ਜਾਂਦੇ ਆ ਆਪਦੀ ਮੀਟਿੰਗ ਦੇ ਵਿੱਚ। ਫੇਰ ਉੱਥੇ ਪੰਜ ਚਾਰ ਮੋਹਤਬਰ ਬੰਦੇ ਸੀ, ਉਹਨਾਂ ਨੇ ਵੀ ਮਹਿਸੂਸ ਕੀਤਾ, ਉਹਦੇ ਨਾਲ ਦਿਆਂ ਨੇ, ਵੀ ਇਹ ਗੱਲ ਨਹੀਂ ਚਾਹੀਦੀ ਸੀ। ਉਹ ਸਾਨੂੰ ਮੁੱਦੇ ਤੇ ਘੇਰਦਾ। ਅਸੀਂ ਜਿਵੇਂ ਮੁੱਦਾ ਰੱਖਿਆ, ਜੇ ਪਰਸਨਲ ਕਿਸੇ ਤੇ ਅਟੈਕ ਕਰਨਾ, ਇਹ ਕਿੱਡੀ ਕੁ ਚੰਗੀ ਗੱਲ ਹੈ? ਇੱਕ 17 ਸਾਲ ਦੇ ਬੱਚੇ ਨੂੰ ਲੈ ਕੇ ਆਉਣਾ ਵਿੱਚ, ਬੱਚੇ ਦੇ ਥਰੂ ਉਹਦੇ ਦਾਦੇ ਨੂੰ ਨੱਪਣਾ, ਬੱਚੇ ਦੇ ਥਰੂ ਜਥੇਬੰਦੀ ਤੇ ਅਟੈਕ ਕਰਨਾ, ਇਹ ਕਿੱਡੀ ਕੁ ਸਿਆਣਪ ਵਾਲੀ ਗੱਲ ਆ, ਤੁਸੀਂ ਦੱਸ ਦਿਓ। ਅਸੀਂ ਆਹਦਾ ਮੁੱਦੇ, ਜੌਂਦ ਦਾ ਕੀ ਮੁੱਦਾ ਹੈ? ਜੌਂਦ ਦਾ 717 ਕਿੱਲੇ ਪੈਲੀ ਦੇ ਹੈ, ਜਿਹੜੇ ਸਰਕਾਰ ਨੱਪਣਾ ਚਾਹੁੰਦੀ ਹੈ, ਗਰੀਬ ਕਿਸਾਨਾਂ ਤੋਂ ਖੋਹਣਾ ਚਾਹੁੰਦੀ ਹੈ। ਆਹਦਾ ਲੁਧਿਆਣੇ ਦਾ ਕੀ ਮੈਟਰ ਹੈ? ਲੁਧਿਆਣੇ ਦੀ 32 ਪਿੰਡਾਂ ਦੀ ਜ਼ਮੀਨ ਹੈ, 24,311 ਕਿੱਲੇ, ਜਿਹੜੀ ਸਰਕਾਰ ਖੋਹ ਕੇ ਤੇ ਭਗਵੰਤ ਮਾਨ ਆਂਹਦਾ ਇੱਕ ਇੱਕ ਪਲਾਟ ਦੇ ਦੂੰਗਾ। ਤੇ ਪਲਾਟ ਖਾਣਾ ਕਿ ਰੋਟੀ ਖਾਵਾਂਗੇ ਆ ਜ਼ਮੀਨਾਂ ਚੋਂ ਆਪਾਂ? ਅਸੀਂ ਤਾਂ ਰੋਟੀ ਚਾਹੀਦੀ ਹੈ ਸਾਨੂੰ, ਆ ਰੁਜ਼ਗਾਰ ਆ ਸਾਡੀ ਜ਼ਮੀਨ, ਤੇ ਪਲਾਟ ਨੂੰ ਅਸੀਂ ਕਿੱਥੋਂ ਚੱਟਣਾ ਹੈ? ਅਸੀਂ ਉਹ ਮੁੱਦੇ ਰੱਖਣੇ ਸੀ। ਉਹ ਫਾਜ਼ਿਲਕਾ ਦੇ ਵਿੱਚ 2700 ਕਿੱਲੇ ਦਾ ਮਸਲਾ ਹੈ, ਉਹ ਮੁੱਦੇ ਰੱਖਣੇ ਸੀ। ਤੇ ਦੂਜੀ ਗੱਲ ਆ, ਮੱਲਣ ਪਿੰਡ ਦੇ ਵਿੱਚ ਵੀ 200 ਕਿੱਲੇ ਦਾ ਮਸਲਾ ਹੈ, ਉਹ ਇੱਥੇ ਵੀ ਆ ਕੇ ਖੋਹਣੀ ਹੈ। ਵੀ ਸਾਡੀਆਂ ਜ਼ਮੀਨਾਂ ਜਾ ਰਹੀਆਂ। ਜਿਹੜਾ ਭਗਵੰਤ ਮਾਨ ਆਂਹਦਾ ਸੀ ਮੈਂ ਆਮ ਕਿਸਾਨਾਂ ਦਾ ਮੁੰਡਾ ਹਾਂ, ਵੀ ਡਿੰਪੀ ਜਾ ਕੇ ਉੱਥੇ ਸਵਾਲ ਕਰੇ। ਆਂਹਦਾ ਡਿੰਪੀ ਢਿੱਲੋਂ ਇੱਥੇ ਕਰੋੜ ਰੁਪਈਆ ਗ੍ਰਾਂਟ ਦੇ ਕੇ ਗਿਆ ਕੋਟਲੀ ਦੇ ਵਿੱਚ। ਹੁਣ ਤੁਸੀਂ ਆਪ ਦੱਸ ਦਿਓ, 10,000 ਦੀ ਆਬਾਦੀ ਆ ਕੋਟਲੀ, ਕੀ ਉਹਨੂੰ ਕਰੋੜ ਰੁਪਈਆ ਕਾਫੀ ਹੈ? ਟੈਕਸ ਕਿੰਨਾ ਭਰਦਾ 10,000 ਬੰਦਾ ਇੱਥੋਂ ਦਾ? ਕੀ ਉਹ ਗ੍ਰਾਂਟ ਕਾਫੀ ਹੈ? ਅਸੀਂ ਉਹਨੂੰ ਇਹ ਆਖਿਆ ਸੀ, ਠੀਕ ਆ, ਗ੍ਰਾਂਟ ਦੇ ਗਿਆ। ਉਹ ਜੇ ਸਾਡੀ ਜਵਾਨੀ ਨਾ ਰਹੀ, ਆ ਗਰਾਊਂਡ ਕੀ ਕਰਨਗੇ? ਜੇ ਸਾਡੀਆਂ ਜ਼ਮੀਨਾਂ ਨਾ ਰਹੀਆਂ ਤੇ ਇੱਥੇ ਗਰਾਊਂਡ ਕਿਵੇਂ ਰਹਿਣਗੇ? ਇਹ ਸਾਡੇ ਸਵਾਲ ਸੀਗੇ। ਅਸੀਂ ਪੁੱਛਿਆ ਉਹਨੂੰ ਵੀ ਸਿੱਖਿਆ ਕ੍ਰਾਂਤੀ ਦਾ ਉਦਘਾਟਨ ਕਰਨ ਆਇਆ ਡਿੰਪੀ ਢਿੱਲੋਂ, ਤੇ ਚੌਂਕੇ ਪਿੰਡ ਦੇ ਵਿੱਚ ਉੱਥੇ ਆਦਰਸ਼ ਸਕੂਲ ਆ 24, ਤੇ ਚੌਂਕੇ ਪਿੰਡ ਵੀ ਉਹਦੇ ਵਿੱਚ ਆਉਂਦਾ ਆਦਰਸ਼ ਸਕੂਲ, ਉਹਦਾ ਚੇਅਰਮੈਨ ਭਗਵੰਤ ਮਾਨ ਹੈ।
ਤੇ ਜਿਹੜੀ ਮੈਨੇਜਮੈਂਟ ਆ ਚੌਕੇ ਸਕੂਲ ਦੀ, ਉਹ ਜਿਹੜੇ ਟੀਚਰਾਂ ਦੀ 41,000 ਰੁਪਿਆ ਤਨਖਾਹ, ਉਹ ATM Gurmel ਠੇਕੇਦਾਰ ਰੱਖੀ ਬੈਠਾ ਤੇ ਟੀਚਰਾਂ ਨੂੰ ਦਿੰਦਾ 11,000 ਰੁਪਿਆ ਤਨਖਾਹ, 30,000 ਆਪ ਖਾਂਦਾ ਇੱਕ ਟੀਚਰ ਮਗਰ। ਜਿਹਦੀ 31,000 ਤਨਖਾਹ, ਉਹਨੂੰ 20,000 ਦਿੰਦਾ। ਵੀ ਉਹ ਐਡੇ ਐਡੇ ਘਪਲੇ ਹੋਏ। ਜੇ ਉਹ ਟੀਚਰਾਂ ਨੇ ਬਾਈ ਆਵਾਜ਼ ਚੱਕੀ, ਉਹਨਾਂ ਨੂੰ ਸਕੂਲ ਚੋਂ ਯਾਰ ਬਾਹਰ ਕੱਢਤਾ ਤੇ ਜਥੇਬੰਦੀ ਨੇ ਧਰਨੇ ਲਾ ਲਏ, ਉਹਨਾਂ ਟੀਚਰਾਂ ਦਾ ਸਹਿਯੋਗ ਕੀਤਾ। ਤਿੰਨ ਵਾਰਾਂ ਲਾਠੀ ਚਾਰਜ ਕਰਕੇ ਉਹ ਧਰਨੇ ਚੁਕਾਤੇ, 35 ਤੋਂ 40 ਕਿਸਾਨ ਜੇਲ੍ਹ 'ਚ ਭੇਜਤੇ। 13 ਮਹੀਨਿਆਂ ਦੀ ਬੱਚੀ, ਉਹ ਮੈਡਮ ਦੀ ਬੇਟੀ, ਉਹ 13 ਮਹੀਨਿਆਂ ਦੀ ਬੱਚੀ, ਆਹ ਸਰਕਾਰ ਦੇ ਇਤਿਹਾਸ ਦੇ ਵਿੱਚ ਮੈਨੂੰ ਲੱਗਦਾ 75 ਸਾਲਾਂ ਦੇ ਪਹਿਲੀ ਵਾਰ ਹੋਊਗਾ, 13 ਮਹੀਨਿਆਂ ਦੀ ਬੱਚੀ ਨੂੰ ਜੇਲ੍ਹ ਭੇਜਿਆ। ਨਹੀਂ, ਉਹਦੀ ਮਾਂ ਨੂੰ ਤਾਂ ਛੱਡ ਦਿੰਦੇ ਵੀ ਯਾਰ ਇਹਦੇ ਕੋਲੇ ਤਾਂ ਬੱਚੀ ਨਿਆਣੀ ਹੈ। ਉਹ ਬੇਟੀ ਨੂੰ ਵੀ ਜੇਲ੍ਹ ਭੇਜਤਾ, ਉਹਦੀ ਮਾਂ ਨੂੰ ਵੀ ਜੇਲ੍ਹ ਭੇਜਤਾ। ਉਹਦੇ ਵਿੱਚੋਂ ਕਿਸਾਨ ਤੇ ਟੀਚਰ ਰਿਹਾਅ ਹੋ ਗਏ, ਚਾਰ ਕਿਸਾਨ ਅਜੇ ਜੇਲ੍ਹ ਦੇ ਵਿੱਚ ਹੈ, ਅਜੇ ਜੇਲ੍ਹ 'ਚ ਹੈ, ਉਹਨਾਂ ਦੀਆਂ ਜ਼ਮਾਨਤਾਂ ਨਹੀਂ ਹੋ ਰਹੀਆਂ। ਆਂਹਦੇ ਇਹਨਾਂ ਨੇ ਤਾਂ ਜਾ ਕੇ ਝੰਡੇ ਚੱਕਣੇ ਆ ਤਾਂ ਧਰਨੇ ਲਾਉਣਗੇ। ਇੱਥੋਂ ਦੇ ਜੱਜਾਂ ਦਾ ਵੀ ਇਹ ਸਵਾਲ ਹੈ ਵੀ ਇਹਨਾਂ ਨੇ ਤਾਂ ਝੰਡੇ ਹੀ ਚੱਕਣੇ ਆ। ਜੇ ਕਾਨੂੰਨ ਮੁਤਾਬਕ ਦੇਖੀਏ, ਉਹਨਾਂ ਦੀ ਬਾਹਰ ਦੀ ਬਾਹਰ ਜ਼ਮਾਨਤ ਹੁੰਦੀ ਸੀ ਉਹ ਧਾਰਾ ਮੁਤਾਬਕ, ਤੇ 2 ਮਹੀਨੇ ਹੋ ਗਏ ਉਹ ਜੇਲ੍ਹ 'ਚ ਹੈ। ਤੇ ਅਸੀਂ ਆਂਹਦੇ ਆ ਵੀ ਤੁਸੀਂ ਸਿੱਖਿਆ ਕ੍ਰਾਂਤੀ ਦਾ ਉਦਘਾਟਨ ਕਰ ਰਹੇ ਹੋ ਤੇ ਉਹ ਟੀਚਰਾਂ ਦਾ ਫੂਲ SDM ਤੇ ਬਠਿੰਡੇ ਦਾ ਪ੍ਰਸ਼ਾਸਨ ਮੀਟਿੰਗ ਕਰਕੇ ਆਂਹਦਾ ਤੁਹਾਨੂੰ ਅਸੀਂ ਬਹਾਲ ਕਰਾਂਗੇ, ਤੇ ਬਾਈ ਅਜੇ ਤੱਕ ਉਹਨਾਂ ਨੂੰ ਬਹਾਲ ਨਹੀਂ ਕੀਤਾ, ਫੇਰ ਮੁੱਕਰ ਗਿਆ। ਉਹ ਧਰਨਾ ਹੁਣ ਫੇਰ ਸ਼ੁਰੂ ਹੋ ਗਿਆ। ਅਸੀਂ ਇਹ ਕਹਿਣਾ ਸੀ ਵੀ ਡਿੰਪੀ ਢਿੱਲੋਂ ਸਾਹਿਬ, ਆ ਪੋਚਿਆਂ ਨਾਲ ਸਿੱਖਿਆ ਕ੍ਰਾਂਤੀ ਨਹੀਂ ਆਉਣੀ। ਕੋਟਲੀ ਦੇ ਵਿੱਚ ਤਿੰਨ ਲੈਕਚਰਰ ਹੈ ਨਹੀਂ, ਇੱਕ ਪ੍ਰਿੰਸੀਪਲ ਹੈ ਨਹੀਂ, ਤੇ ਫਿਰ ਆਹ ਕਰੋੜ ਦੀ ਗ੍ਰਾਂਟ ਕੀ ਕਰੂ? ਇੱਥੇ ਕੰਧਾਂ ਤੇ ਰੰਗ ਮਾਰਿਆ ਕੀ ਕਰੂ? ਵੀ ਟੀਚਰ ਚਾਹੀਦੇ ਆ ਇੱਥੇ, ਇੱਥੇ ਪ੍ਰਿੰਸੀਪਲ ਚਾਹੀਦਾ, ਉਹਨਾਂ ਦਾ ਸਤਿਕਾਰ ਚਾਹੀਦਾ। ਜੇ ਅਸੀਂ ਟੀਚਰਾਂ ਦਾ ਸਤਿਕਾਰ ਨਾ ਕਰਾਂਗੇ, ਸਾਡੇ ਬੱਚਿਆਂ ਨੂੰ ਵਿੱਦਿਆ ਕਿੱਥੋਂ ਮਿਲੂਗੀ? ਟੀਚਰਾਂ ਦੇ ਤਾਂ ਤੁਸੀਂ ਯਾਰ ਮਗਰ ਛਾਂਗੀ ਜਾਂਦੇ ਆ। 13-13 ਮਹੀਨਿਆਂ ਦੀਆਂ ਬੱਚੀਆਂ ਨੂੰ ਤੁਸੀਂ ਜੇਲ੍ਹ 'ਚ ਭੇਜਤਾ, ਉਹ ਟੀਚਰਾਂ ਨੂੰ ਜੇਲ੍ਹ 'ਚ ਭੇਜਤਾ, 4 ਮਹੀਨੇ ਹੋ ਗਏ ਧਰਨੇ ਤੇ ਬੈਠੇ ਆ, ਡਾਂਗਾਂ ਤੁਸੀਂ ਵਰ੍ਹਾਤੀਆਂ, ਨੌਕਰੀ 'ਚੋਂ ਤੁਸੀਂ ਕੱਢਤਾ। ਹੁਣ ਉਹਨਾਂ ਨੂੰ 12 ਸਾਲ ਹੋ ਗਏ ਬਾਈ ਉਹ ਸਕੂਲ 'ਚ ਲੱਗਿਆਂ ਨੂੰ, ਹੁਣ ਉਹ ਕਿਹੜੇ ਖੂਹ 'ਚ ਡਿੱਗਣ? ਉਹਨਾਂ ਦੀ ਉਮਰ ਵੀ ਟੱਪ ਗਈ, ਏਜ ਵੀ ਟੱਪ ਗਈ, ਹੋਰ ਮਹਿਕਮੇ 'ਚੋਂ ਭਰਤੀ ਨਹੀਂ ਹੋ ਸਕਦੇ, ਸਕੂਲ 'ਚੋਂ ਬਾਹਰ ਕਰਤਾ। ਜਿਹਨੂੰ ਬਾਹਰ ਕੱਢਣਾ ਸੀ ਮੈਨੇਜਮੈਂਟ ਨੂੰ, ਜਿਹਦੇ ਤੇ ਪਰਚਾ ਦਰਜ ਕਰਨਾ ਸੀ, ਉਹਦੀ ਸਰਕਾਰ ਪਿੱਠ ਤੇ ਖੜੀ ਹੈ ਤੇ ਆਂਹਦੇ ਅਸੀਂ ਸਿੱਖਿਆ ਕ੍ਰਾਂਤੀ ਲੈ ਕੇ ਆਏ ਆ। ਦੱਸ ਦਿਓ ਕਿਹੜੀ ਸਿੱਖਿਆ ਕ੍ਰਾਂਤੀ ਹੈ? ਹੁਣ ਇਹਨਾਂ ਨੇ ਨਸ਼ੇ ਦਾ ਸਵਾਲ ਚੱਕਿਆ ਵੀ ਯੂਨੀਅਨ ਦਾ ਮੋਟਰਸਾਈਕਲ, ਵੀ ਥਾਣੇ CI ਖੜਾ, ਯੂਨੀਅਨ ਦਾ ਮੋਟਰਸਾਈਕਲ ਤਾਂ ਆਹ ਖੜਾ ਬਾਈ। ਐਂ ਦੱਸ ਦੇਣ ਹੱਥ ਖੜਾ ਕਰਕੇ, ਤੁਸੀਂ ਕੋਟਲੀ ਵਾਲੇ ਖੜੇ ਹੋ, ਵੀ ਸਾਡੇ ਪ੍ਰਧਾਨ ਤੇ ਕੋਈ ਨਸ਼ਾ ਤਸਕਰ ਦਾ ਇਲਜ਼ਾਮ ਹੈ। ਦੱਸ ਦਿਓ, ਇੱਕ ਵੀ ਬੰਦਾ ਹੱਥ ਖੜਾ ਕਰਕੇ ਕਹਿ ਦਿਓ। ਅਸੀਂ ਆਪਦੇ ਪ੍ਰਧਾਨ ਤੇ ਸਾਨੂੰ ਵਿਸ਼ਵਾਸ ਆ, ਸੋਨੂੰ ਵਿਸ਼ਵਾਸ ਆ ਤਾਂ ਆਏ ਹੋ, ਅਸੀਂ ਹਿੱਕ ਠੋਕ ਕੇ ਇਹਦੇ ਨਾਲ ਖੜੇ ਆ। ਦੱਸ ਦਿਓ, ਨਸ਼ਾ ਤਸਕਰੀ ਆ?
ਜਿਹੜਾ ਬੰਦਾ ਲੋਕਾਂ ਦੇ ਮੁੱਦੇ ਚੱਕ ਰਿਹਾ, ਇੱਕ ਵਧੀਆ ਪਰਿਵਾਰ ਦੇ ਵਿੱਚੋਂ, ਇੱਕ ਨਰਮ ਪਰਿਵਾਰ ਦੇ ਵਿੱਚੋਂ ਹੈ, ਉਹਦੇ ਤੇ ਐ ਪਰਸਨਲ ਅਟੈਕ ਕੀਤਾ, ਉਹ ਬੱਚੇ ਦੇ ਫਿਊਚਰ ਤੇ ਅਟੈਕ ਕੀਤਾ। ਇਹ ਚੰਗੀ ਗੱਲ ਹੈ ਕੋਈ ਵੀ ਐ ਤੁਸੀਂ? ਤੇ ਤੁਹਾਡੇ ਜਿਹੜੇ ਐਮਐਲਏ ਆ, ਕਟਾਰੂ ਚੱਕ ਵਾਲਿਆਂ ਦਾ ਕੀ ਦੇਣਾ? ਕਟਾਰੂ ਚੱਕ ਦਾ ਕੀ ਦੇਣਾ? ਇੱਕ ਮੰਤਰੀ ਹੋ ਕੇ ਇਹੋ ਜਿਹੀ ਮੈਥੋਂ ਤਾਂ ਗੱਲ ਨਹੀਂ ਬੋਲੀ ਜਾਂਦੀ ਜਿਹੋ ਜਿਹੀ ਉਹਨੇ ਹਰਕਤ ਕੀਤੀ ਆ ਕਟਾਰੂ ਚੱਕ ਨੇ। ਆ ਫੌਜਾ ਸਿੰਘ ਸਰਾਲੀ ਵਰਗੇ ਦਾ ਕੀ ਦੇਣਾ? ਉਹ 23 ਸਾਲ ਦਾ ਨੌਜਵਾਨ ਸਰਪੰਚ ਜਿਹਨੂੰ ਮਜਬੂਰ ਕਰਤਾ ਆਤਮ ਹੱਤਿਆ ਕਰਨ ਤੇ ਮਜਬੂਰ ਕਰਤਾ, ਉਹ ਘਰ ਪੱਟ ਕੇ ਰੱਖਤਾ। ਆਹ ਜਿਹੜਾ ਗੋਨਿਆਣੇ ਦੇ ਵਿੱਚ ਹੈ ਨਰਿੰਦਰਦੀਪ ਆ ਜਿਹੜਾ ਮੁੰਡਾ, ਸੀਆਈਏ ਸਟਾਫ ਬਿਨਾਂ ਗੱਲ ਤੋਂ ਚੱਕ ਕੇ ਲੈ ਜਾਂਦੀ ਹੈ, ਸਾਰੇ ਸਰੀਰ ਤੇ ਉਹਨੂੰ ਟੌਰਚਰ ਕੀਤਾ ਜਾਂਦਾ ਹੈ, ਉਹਦੇ ਕਰੰਟ ਲਾਏ ਜਾਂਦੇ ਆ, ਉਹਦਾ ਥਾਂ ਥਾਂ ਤੋਂ ਕਰੰਟ ਲਾ ਲਾ ਕੇ ਉਹਨੂੰ ਮਾਰ ਦਿੱਤਾ ਜਾਂਦਾ, ਉਹ ਘਰ ਪੱਟ ਕੇ ਰੱਖਤਾ। ਉਹ ਪਟਿਆਲੇ ਦੇ ਵਿੱਚ ਫੌਜੀ ਤੇ ਅਟੈਕ ਕਰਤਾ, ਕਰਨਲ ਤੇ, ਜਿਹੜਾ ਦੇਸ਼ ਦੀ ਆਨ ਤੇ ਬਾਨ ਤੇ ਸ਼ਾਨ ਆ ਜਿਹੜਾ ਕਰਨਲ, ਉਹਦੇ ਤੇ ਜਾ ਕੇ ਯਾਰ ਅਟੈਕ ਕਰਤਾ। ਉੱਥੇ ਨਹੀਂ ਪੁੱਛਿਆ। ਅੰਨ੍ਹੀ ਪੀਂਹਦੀ ਆ, ਕੁੱਤੀ ਚੱਟਦੀ ਆ, ਇੱਥੇ ਆਹ ਹਾਲਾਤ ਹੈ। ਸਾਡੇ ਸਵਾਲ ਜਾਇਜ਼ ਸੀ ਜਾਂ ਨਜਾਇਜ਼ ਸੀ? ਵੀ ਨਸ਼ਾ ਤੁਸੀਂ ਇਹਦੇ ਬੰਦ ਕਰਤਾ ਰੋੜੀ ਕਪੂਰੇ ਦੇ ਵਿੱਚ, 5 ਦਿਨ ਹੋ ਗਏ, ਮੁੰਡੇ ਦੀ ਮੌਤ ਹੋਈ ਆ ਜਿਹੜੀ ਚਿੱਟੇ ਦੇ ਨਾਲ। ਆਹ ਅਨਮੋਲ ਸਿੰਘ ਦੇ ਦਫ਼ਤਰ ਦੇ ਪਿਛਲੇ ਪਾਸੇ 7 ਦਿਨ ਪਹਿਲਾਂ ਉੱਥੇ ਮੌਤ ਹੋਈ ਹੈ। ਤੇ ਕੱਲ ਜੈਤੋ ਦੇ ਵਿੱਚ ਮੁੰਡਾ ਕੈਪਸੂਲ ਲਈ ਫਿਰਦਾ, ਚੈਨਲ ਨੇ ਵੀਡੀਓ ਵਿਖਾਈ ਹੈ, ਸ਼ਰੇਆਮ ਕਹਿ ਰਿਹਾ ਦੁਕਾਨ ਤੋਂ ਲਿਆ। ਆਹ ਸਵਾਲ ਸੀ ਸਾਡੇ। ਹੁਣ ਤੁਸੀਂ ਦੱਸ ਦਿਓ ਬਾਈ, ਜਾਇਜ਼ ਸੀ ਜਾਂ ਨਜਾਇਜ਼ ਸੀ? ਤੇ ਇਹਨਾਂ ਨੂੰ ਡਿਫੈਂਡ ਕਰਨ ਦੀ ਬਾਬਤ, ਇੱਕ ਸਰਕਾਰ ਨੂੰ ਡਿਫੈਂਡ ਕਰਨ ਦੀ ਬਾਬਤ ਸਾਡੇ ਪਿੰਡਾਂ ਦੇ ਵਿੱਚ ਜੇ ਆਏਂ ਅਸੀਂ ਭਾਈਚਾਰਾ ਤੇ ਆਏਂ ਪਰਸਨਲ ਅਟੈਕ ਕਰਾਂਗੇ। ਆਹ ਝੰਡਾ ਤੇ ਆਹ ਡੰਡਾ ਜ਼ਮੀਨਾਂ ਬਚਾਉਣ ਵਾਸਤੇ ਹੈ, ਇਹ ਕਿਸੇ ਪਾਰਟੀ ਦਾ ਨਹੀਂ ਹੈ। ਸਾਡੇ ਵਰਗਿਆਂ ਦੀਆਂ ਹਜ਼ਾਰਾਂ ਕਮਜ਼ੋਰੀਆਂ ਹੋਣਗੀਆਂ, ਅਸੀਂ ਆਮ ਘਰਾਂ ਤੋਂ ਉੱਠੇ ਆਂ। ਸਾਡੇ ਤਾਂ ਸਾਡੇ ਗਰੀਬੀਆਂ ਦੀਆਂ, ਮਜਬੂਰੀਆਂ ਦੀਆਂ, ਮਜਬੂਰੀ ਦੇ ਵਿੱਚ ਹਜ਼ਾਰ ਕਮਜ਼ੋਰੀ ਹੋਊਗੀ ਬੰਦਿਆਂ ਦੀ, ਪਰ ਜਿਹੜੇ ਤੁਹਾਡੇ ਲੀਡਰ ਐ, ਇਹ ਤਾਂ ਪੈਰਾਂ ਤੋਂ ਲੈ ਕੇ ਸਿਰ ਤੱਕ ਕਮਜ਼ੋਰੀਆਂ ਦੇ ਭਰੇ ਪਏ ਐ। ਸ਼ਮਿੰਦਰ ਜੀ, ਇਹ ਗੱਲਾਂ ਚੰਗੀਆਂ ਨਹੀਂ ਹੁੰਦੀਆਂ। ਸਿਰ ਤੋਂ ਲੈ ਕੇ ਪੈਰਾਂ ਤੱਕ ਇਹ ਤਾਂ ਭ੍ਰਿਸ਼ਟਾਚਾਰ ਨਾਲ ਭਰੇ ਪਏ ਐ। ਅੱਜ ਜਥੇਬੰਦੀਆਂ ਤੁਹਾਨੂੰ ਭੈੜੀਆਂ ਲੱਗਣ ਲੱਗ ਗਈਆਂ ਬਾਈ। ਆਹ ਜਥੇਬੰਦੀਆਂ ਜੇ ਕਿਸੇ ਕਿਸਾਨ ਦੀ ਇੱਕ ਚੈਨਲ ਵਾਲੇ ਵੀਡੀਓ ਚਲਾਉਂਦੇ ਆ, ਜਿਹੜੇ ਆਂਹਦੇ ਅਸੀਂ ਪੰਜਾਬ ਦੇ ਧੀ ਤੇ ਪੁੱਤ ਐ, ਮੈਂ ਉਹਨਾਂ ਨੂੰ ਵੀ ਪੁੱਛਣਾ ਚਾਹੁੰਦਾ ਵੀ ਸਾਡਾ ਵੀ ਪੱਖ ਲੈ ਲਿਆ ਕਰੋ ਕਿਤੇ, ਸਾਨੂੰ ਵੀ ਪੁੱਛ ਲਿਆ ਕਰੋ, ਇੱਕ ਤਰਫਾ ਪੱਖ ਨਾ ਲਿਆ ਕਰੋ। ਜਿਹੜੇ ਬੰਦੇ ਅੱਜ ਸਵਾਲ ਕਰਦੇ ਆ ਵੀ ਭਾਈ ਜਥੇਬੰਦੀਆਂ ਕੀ ਕਰਦੀਆਂ, ਜੇ ਜਥੇਬੰਦੀ ਲੱਖ ਰੁਪਈਆ ਕਿਸੇ ਨੇ ਬੈਂਕ ਚੋਂ ਲੈ ਲਿਆ, ਉਹਦਾ ਮਜਬੂਰੀ ਦੇ ਵਿੱਚ ਕਿਸਾਨ ਦੇ ਨੋਟਿਸ ਲਾ ਕੇ ਉਹਨੂੰ ਬਾਹਰ ਕੱਢ ਦਿੰਦੇ ਆ, ਜੇ ਕਿਸ਼ਤ ਨਹੀਂ ਭਰੀ ਜਾਂਦੀ ਉਹਦਾ ਜਿੰਦਰਾ ਖੁਲ੍ਹਾ ਕੇ ਉਹਨੂੰ ਘਰੇ ਵਾੜ ਦਿੰਦੇ ਆ, ਕੀ ਮਾੜਾ ਕਰਤਾ ਜਥੇਬੰਦੀ ਨੇ?
ਜਥੇਬੰਦੀ ਜੇ ਕਿਸੇ ਦੀ ਜ਼ਮੀਨ ਜਾਂਦੀ ਆ, ਉਹਦੀ ਖਾਤਰ ਆਵਾਜ਼ ਚੱਕਦੀ ਆ, ਗਰੀਬ ਕਿਸਾਨ ਖਾਤਰ ਕੀ ਮਾੜਾ ਕਰਤਾ? ਜਥੇਬੰਦੀ ਜੇ ਕੋਈ ਆਈਲੈਟਸ ਸੈਂਟਰ ਦੇ ਵਿੱਚ ਕਿਸੇ ਕਿਸਾਨ ਦੇ ਮਜ਼ਦੂਰ ਦੇ ਪੁੱਤ ਧੀ ਦਾ 25 ਲੱਖ ਰੁਪਈਆ ਕੋਈ ਨੱਪੀ ਬੈਠਾ ਹੈ, ਜੇ ਅਸੀਂ ਜਾ ਕੇ ਕਢਾ ਕੇ ਲਿਆ ਕੇ ਉਹ ਕਿਸਾਨ ਦੀ ਝੋਲੀ ਪਾ ਦਿੰਨੇ ਆ, ਅਸੀਂ ਕੀ ਮਾੜਾ ਕਰਤਾ ਬਾਈ? ਜੇ ਕਿਸੇ ਧੀ ਤੇ ਪੁੱਤ ਦਾ ਇਹ ਆਦੇ ਨੂੰਹ ਸੱਸਾਂ ਦੇ ਮਸਲਿਆਂ 'ਚ ਵੜ ਗਏ, ਜੇ ਕਿਸੇ ਧੀ ਤੇ ਪੁੱਤ ਤੇ ਨੂੰਹ ਤੇ ਸੱਸ ਦਾ ਅਸੀਂ ਮਸਲਾ ਸੁਲਝਾ ਦਿੰਨੇ ਆ, ਘਰ ਦੇ ਵਿੱਚੋਂ ਲੜਾਈ ਮਿਟਾ ਦਿੰਨੇ ਆ, ਥਾਣੇ ਤੱਕ ਨਹੀਂ ਜਾਣ ਦਿੰਦੇ, ਅਸੀਂ ਕੀ ਮਾੜਾ ਕਰਤਾ? ਇਹ ਪੋਲੀਟੀਕਲ ਲੋਕ ਥਾਣਿਆਂ 'ਚ ਜਾਂਦੇ ਆ, ਪਰਚੇ ਕਰਾਉਂਦੇ ਆ, ਕਟਾਉਂਦੇ ਆ, ਦੂਜੇ ਨੂੰ ਫੜਾਉਂਦੇ ਆ, ਦੂਜੇ ਨੂੰ ਛਡਾਉਂਦੇ ਆ। ਸਾਡੇ ਕੋਲੇ ਉਹ ਨਹੀਂ ਹੈ। ਸਾਡੇ ਕੋਲੇ ਅਗਲਾ ਆਸ ਲਾ ਕੇ ਆਉਂਦਾ ਹੈ। ਤੁਸੀਂ ਲਾਓ ਆਸ ਭਗਵੰਤ ਮਾਨ ਸਾਹਿਬ, ਮਗਰਮੱਛ ਦੇ ਅੱਸੂ ਵਹਾਉਂਦਾ ਤੁਹਾਡਾ ਭਗਵੰਤ ਮਾਨ ਅੰਮ੍ਰਿਤਸਰ ਦੇ ਵਿੱਚ ਜਦੋਂ ਅਮਰੀਕਾ ਤੋਂ ਡਿਪੋਰਟ ਕੀਤੇ ਜਾਂਦੇ ਆ ਬੱਚੇ, ਤੇ ਦੂਜੇ ਪਾਸੇ ਆਦਾ ਇਹ ਆਈਲੈਟਸ ਸੈਂਟਰਾਂ ਮੂਹਰੇ ਧਰਨਾ ਲਾ ਲੈਂਦੇ ਆ। ਆ ਗੁੜੀ ਸੰਗਰ ਦਾ ਮੁੰਡਾ 1.5 ਕਿੱਲਾ ਜ਼ਮੀਨ ਵੇਚ ਕੇ 22 ਲੱਖ ਰੁਪਈਆ ਸੀ ਉਹਨਾਂ ਦਾ, ਤੇ ਧੀ ਦਾ ਵਿਆਹ ਧਰਿਆ, ਮੁੰਡਾ ਬਾਹਰ ਨਹੀਂ ਗਿਆ, 2 ਸਾਲ ਹੋ ਗਏ ਸੀ। ਅਸੀਂ ਧਰਨਾ ਲਾ ਕੇ 22 ਲੱਖ ਰੁਪਈਆ ਉਹਦਾ ਮੁੜਾ ਕੇ ਲਿਆਂਦਾ, 1 ਰੁਪਈਏ ਦੇ ਰਵਾਦਾਰ ਨਹੀਂ। ਕੀ ਮਾੜਾ ਕਰਤਾ ਸੀ ਉਹਦਾ, ਜਿਹੜਾ ਕਿਸਾਨ ਭੁੱਬਾਂ ਮਾਰਦਾ ਸੀ? ਜਥੇਬੰਦੀਆਂ ਕੀ ਮਾੜਾ ਕਰਦੀਆਂ ਬਾਈ? ਇਹ ਆਦੇ ਬੰਦੇ ਨਹੀਂ ਰਹਿਣੇ ਸਾਡੇ ਤੇ। ਦੱਸੋ ਅਸੀਂ ਕਿਹੜੇ ਨਸ਼ਾ ਤਸਕਰ ਆ? ਅਸੀਂ ਕਿਹੜੇ ਪਾਕਿਸਤਾਨ ਤੋਂ ਆਏ ਆ? ਸਾਡੇ ਤਾਂ ਬੱਚੇ ਨਸ਼ਿਆਂ ਤੇ ਲੱਗ ਗਏ ਯਾਰ, ਅਸੀਂ ਤਾਂ ਆਂਹਦੇ ਆ ਕੱਲ ਨੂੰ ਕਿਸੇ ਦਾ ਵੀ ਬੱਚਾ ਲੱਗ ਸਕਦਾ, ਤਾਂ ਘਰ ਘਰ ਦੀ ਕਹਾਣੀ ਹੈ। ਉਹੀ ਤਾਂ ਰੌਲਾ ਪਾਉਂਦੇ ਆ ਵੀ ਸਾਡੇ ਸਵਾਲਾਂ ਦੇ ਜਵਾਬ ਦੇ ਕੇ ਜਾਓ। ਓਏ ਨਸ਼ਾ ਖਤਮ ਨਹੀਂ ਹੋਇਆ, ਓਏ ਨਸ਼ਾ ਵੱਧ ਗਿਆ, ਪਿੰਡਾਂ 'ਚ ਵੱਧ ਗਿਆ, ਚਿੱਟਾ ਘਰ ਘਰ ਪਹੁੰਚ ਗਿਆ। 15-15 ਸਾਲ ਦੇ ਬੱਚੇ ਨਸ਼ੇ ਤੇ ਲੱਗ ਗਏ। ਆਹ ਹਾਲਾਤ ਬਣੇ ਪਏ ਐ। ਸਾਨੂੰ ਸਾਡੇ ਸਵਾਲਾਂ ਦਾ ਜਵਾਬ ਦੇ ਦਿਓ, ਇਹੀ ਤਾਂ ਮੰਗਦੇ ਸੀ। ਫਿਰ ਇੱਕ ਪਾਸੇ ਤੁਹਾਡੀ ਸਰਕਾਰ ਆਂਹਦੀ ਐ 31 ਤਰੀਕ ਤੋਂ ਨਸ਼ਾ ਖਤਮ ਹੋ ਗਿਆ, ਇੱਕ ਪਾਸੇ ਤੁਸੀਂ ਐਲੀਗੇਸ਼ਨ ਲਾਉਂਦੇ ਹੋ ਵੀ ਚਿੱਟਾ ਫੜਿਆ ਗਿਆ। ਫਿਰ ਸਟੈਂਡ ਕੀ ਆ? ਇਹਦਾ ਮਤਲਬ ਨਸ਼ਾ ਨਹੀਂ ਖਤਮ ਹੋਇਆ, ਇਹਦਾ ਮਤਲਬ ਨਸ਼ਾ ਘਰ ਘਰ ਹੈ, ਪੂਰੇ ਪੰਜਾਬ ਦੇ ਵਿੱਚ ਸਿਰ ਤੋਂ ਲੈ ਕੇ ਪੈਰਾਂ ਤੱਕ ਹੈ, ਨਸ਼ਾ ਵੱਧ ਗਿਆ, ਸਰਕਾਰ ਦੇ ਹੱਥ ਖੜੇ ਹੈ, ਸਰਕਾਰ ਦੇ ਵਿਕਾਉਣ ਤੇ ਆ। ਫਿਰ ਇਹੀ ਚੀਜ਼ ਹੈ, ਘਰ ਘਰ ਵਿਕ ਰਿਹਾ, ਤੇ ਫਿਰ ਇੱਕ ਪਾਸੇ ਕਹਿ ਰਹੇ ਹੋ ਨਸ਼ਾ ਬੰਦ ਹੈ, ਦੂਜੇ ਪਾਸੇ ਐਲੀਗੇਸ਼ਨ ਲਾ ਰਹੇ ਹੋ। ਇਸ ਕਰਕੇ ਭਰਾਵੋ, ਸੋਡਾ ਇਕੱਠ ਇਹ ਕੀਤਾ ਵੀ ਭਾਈ ਝੰਡੇ 'ਚ ਪਾ ਕੇ ਡੰਡਾ, ਜਿਹੜਾ ਬੰਦਾ 22 ਸਾਲ ਤੋਂ ਜਾਂਦਾ ਹੈ, ਉਹਦਾ ਪਰਿਵਾਰ ਵੀ ਇੱਕ ਮਹਿਸੂਸ ਕਰਦਾ ਇੱਕ ਬੱਚੇ ਦਾ ਫਿਊਚਰ ਵੀ ਯਾਰ ਸਾਡੇ ਬੱਚੇ ਤਾਂ ਤੁਰੇ ਜਾਂਦੇ ਨੇ, ਐਲੀਗੇਸ਼ਨ ਲਾ ਦੇਣੀ। ਬਹਾਦਰਾਂ ਦਾ ਕੰਮ ਹੁੰਦਾ ਮੁੱਦੇ ਤੇ ਮੁੱਦੇ ਦੀ ਗੱਲ ਕਰਨੀ, ਗੱਲ ਦਾ ਜਵਾਬ ਗੱਲ ਤੇ ਦੇਣਾ, ਨਾ ਕਿ ਜਾ ਕੇ ਪਰਿਵਾਰ ਨੂੰ ਫੜ ਲੈਣਾ। ਜਿੱਥੇ ਖੜੇ ਆ, ਜਿਹਦੇ ਨਾਲ ਸਵਾਲ ਕਰ ਰਹੇ ਆ, ਜਿਹਦੇ ਨਾਲ ਜਵਾਬ ਕਰ ਰਹੇ ਆ, ਜਿਹੜੇ ਮੁੱਦੇ ਤੇ ਖੜੇ ਆ, ਉਹ ਮੁੱਦੇ ਤੇ ਜਵਾਬ ਦਿਓ, ਨਾ ਕਿ ਜਾ ਕੇ ਕਿਸੇ ਧੀ ਭੈਣ ਤੇ ਅਟੈਕ ਕਰੋ ਜਾਂ ਜਾ ਕੇ ਬੱਚਿਆਂ ਤੇ ਅਟੈਕ ਕਰੋ। ਇਹ ਮਰਦਾਂ ਦਾ ਖੇਡ ਨਹੀਂ, ਇਹ ਬੰਦਿਆਂ ਵਾਲੀਆਂ ਗੱਲਾਂ ਨਹੀਂ। ਇਸ ਕਰਕੇ ਅਸੀਂ ਭਾਈ ਉੱਥੇ ਭਾਈਚਾਰਾ ਕਾਇਮ ਰੱਖਿਆ। ਜੇ ਅਸੀਂ ਚਾਹੁੰਦੇ, ਉਹ ਬੰਦਾ ਸਾਨੂੰ ਰੋਕ ਸਕਦਾ ਸੀ ਸਵਾਲਾਂ ਦੇ ਜਵਾਬ ਤੋਂ?
ਇੱਥੇ ਤਾਂ ਪ੍ਰਧਾਨ ਮੰਤਰੀ ਨਹੀਂ ਰੋਕ ਸਕਿਆ ਲੋਕਾਂ ਦੀ ਤਾਕਤ ਨੂੰ। ਪਰ ਅਸੀਂ ਤਾਂ ਰੁਕੇ ਵੀ ਯਾਰ ਹੱਥ ਬੰਨੇ, ਇੱਥੇ ਭਾਈਚਾਰੇ ਦੀ ਸਾਂਝ ਬਣੀ ਰਵੇ, ਆਪਾਂ ਨਾਰਾ ਵੀ ਨਾ ਲਾਓ। ਅਸੀਂ ਆਪਦੇ ਬੰਦਿਆਂ ਨੂੰ ਕਿਹਾ ਵੀ ਮੁਰਦਾਬਾਦ ਦਾ ਨਾਰਾ ਨਹੀਂ ਲਾਉਣਾ। ਡਿੰਪੀ ਭੱਜ ਗਿਆ, ਚਾਹੇ ਉੱਠ ਗਿਆ, ਚਾਹੇ ਕੁਝ ਵੀ ਹੋ ਗਿਆ, ਚਾਹੇ ਨਹੀਂ ਖੜਾ, ਨਾ ਖੜਨ ਦਿਓ। ਆਪਾਂ ਨਾਰਾ ਨਹੀਂ ਲਾਉਣਾ ਮੁਰਦਾਬਾਦ ਦਾ, ਆਪਾਂ ਭਾਈਚਾਰੇ ਦੀ ਸਾਂਝ ਨਹੀਂ ਤੋੜੀ। ਪਰ ਅਸੀਂ ਤਾਂ ਬਾਈ ਰੱਖੀ, ਉਧਰੋਂ ਨਹੀਂ ਰੱਖੀ ਗਈ। ਫੇਰ ਜੇ ਸਿਆਣਾ ਹੁੰਦਾ ਡਿੰਪੀ ਢਿੱਲੋਂ, ਉਹਦਾ ਫਰਜ਼ ਸੀ ਰੁਕਣਾ ਦਾ। ਆਹ ਲੋਕ ਸੀਗੇ ਜਿਨ੍ਹਾਂ ਲੋਕਾਂ ਕੋਲੇ ਆਉਂਦਾ। ਅੱਜ ਭਾਈ ਉਹਨੂੰ ਲਾਲ ਬੱਤੀ ਵਾਲੀ ਗੱਡੀ ਮਿਲ ਗਈ, ਅੱਜ ਉਹ ਵੱਡਾ ਹੋ ਗਿਆ, ਅੱਜ ਨਹੀਂ ਰੁਕਦਾ। ਫੇਰ ਕਿਹਾ ਆਂਹਦਾ ਬਾਈ ਬੱਸਾਂ ਚਲਾਈਆਂ ਉਹਨਾਂ ਨੇ। ਤੁਸੀਂ ਚੈਨਲ ਤੇ ਵੀ ਉਹ ਵੀਰ ਨੇ ਕਿਹਾ ਵੀ ਤੁਸੀਂ ਮਾੜਾ ਨਹੀਂ ਆਂਹਦੇ, ਚੰਗਾ ਵੀ ਨਹੀਂ ਆਖਿਆ। ਬੱਸਾਂ ਚਲਾਈਆਂ, ਬੱਸਾਂ ਦੇ ਵਿੱਚੋਂ ਉਹਦੀ ਕੁਰਸੀ ਭਾਲ ਰਿਹਾ ਸੀ ਭਾਈ। ਬੱਸਾਂ ਕਿਸੇ ਖਾਤਰ ਨਹੀਂ ਚਲਾਈਆਂ। ਜੇ ਬੱਸਾਂ ਚਲਾਈਆਂ ਤੇ ਲੋਕਾਂ ਨੇ 25,000 ਤੇ ਜਿਤਾ ਕੇ ਉਹਨੂੰ ਲਾਲ ਬੱਤੀ ਵਾਲੀ ਗੱਡੀ ਦੇਤੀ। ਲੈ ਇੱਕ ਦਾਅਵਾ ਕਰਦਾ ਮੈਂ, ਅੱਜ ਧਰਨਾ ਲੱਗ ਜੇ ਚੰਡੀਗੜ੍ਹ ਚਾਹੇ ਦਿੱਲੀ, ਅੱਜ ਡਿੰਪੀ ਬੱਸ ਭੇਜੇ, ਮੰਨ ਜਾਂਗੇ। ਉਹਦੇ ਬਾਰ 'ਚ ਜਾ ਕੇ, ਉਹਦੇ ਹੱਕ 'ਚ ਜਾ ਕੇ ਜਿੰਦਾਬਾਦ ਦੇ ਨਾਅਰੇ ਠੋਕਾਂਗੇ ਵੀ ਵਾਕਈ ਠੀਕ ਆ ਮਾਂ ਦਾ ਪੁੱਤ ਆ ਯਾਰ, ਅੱਜ ਭੇਜੇ। ਜੇ ਅੱਜ ਚੰਡੀਗੜ੍ਹ ਦੇ ਵਿੱਚ ਸਰਕਾਰ ਦੇ ਖਿਲਾਫ ਮੋਰਚਾ ਲੱਗਦਾ ਹੈ ਜਾਂ ਸੈਂਟਰ ਦੇ ਖਿਲਾਫ ਲੱਗਦਾ ਹੈ, ਅੱਜ ਕਵੇ ਵੀ ਆ ਜਾਓ, ਮੈਂ ਐਮਐਲਏ ਦੀ ਕੁਰਸੀ ਤੇ ਬੈਠਾ, ਮੇਰੀਆਂ ਬੱਸਾਂ ਆ ਖੜੀਆਂ ਜਾਣਗੀਆਂ ਧਰਨੇ ਤੇ, ਅਸੀਂ ਮੰਨ ਜਾਂਗੇ। ਉਹ ਕਿਹੜੀਆਂ ਗੱਲਾਂ ਕਰਦੇ ਹੋ? ਸਿਸਟਮ ਦੇ ਵਿੱਚ ਸਾਨੂੰ ਇਹੀ ਤਾਂ ਉਲਝਾਈ ਫਿਰਦੇ ਆ। ਉਹ ਬੱਸਾਂ ਦਿੱਤੀਆਂ ਆਪਦੀ ਖਾਤਰ, ਅਸੀਂ ਤਾਂ ਇਹ ਮੰਨਦੇ ਹਾਂ ਉਹ ਸਿਸਟਮ ਦਾ ਹਿੱਸਾ ਹੈ। ਸਾਡੇ ਕੋਲੇ ਤਾਂ ਰੁਕਿਆ ਨਹੀਂ ਜਦੋਂ ਭਾਈ ਉਹਨੂੰ ਲਾਲ ਬੱਤੀ ਵਾਲੀ ਗੱਡੀ ਮਿਲ ਗਈ। ਕੀ ਸਾਡੇ ਸਵਾਲ, ਇਹ ਮੁੱਦੇ ਨਜਾਇਜ਼ ਸੀ ਜਾਂ ਜਾਇਜ਼ ਸੀ, ਤੁਸੀਂ ਦੱਸ ਦਿਓ ਯਾਰ। ਤੁਹਾਡੇ ਲੋਕਾਂ ਦੇ ਮੁੱਦੇ ਸੀ। 1 ਜੂਨ ਤੋਂ ਝੋਨਾ ਲੱਗਣਾ ਸ਼ੁਰੂ ਹੋਣਾ ਇੱਥੇ ਤੇ ਪਾਣੀ ਇੱਥੇ ਸੁੱਕਿਆ ਫਿਰਦਾ ਹੈ। ਤੇ ਇਹਨਾਂ ਨੇ ਕਮੈਂਟਾਂ ਦੇ ਵਿੱਚ, ਸੋਸ਼ਲ ਮੀਡੀਆ ਤੇ, ਸਟੇਜਾਂ ਤੇ, ਕਾਨਫਰੰਸਾਂ ਤੇ ਪਾਣੀ ਆਮੋ ਆਮ ਕਰਤਾ। ਇਹ ਆਂਹਦੇ ਅਸੀਂ ਟਿੱਬਿਆਂ ਤੇ ਵੀ ਪਾਣੀ ਪਹੁੰਚਾਤਾ। ਮੈਂ ਆਂਹਦਾ ਜਿੱਥੇ ਪਹਿਲਾਂ ਪਾਣੀ ਸੀ, ਪਾਣੀ ਉੱਥੇ ਨਹੀਂ ਆਇਆ। ਲੋਕਾਂ ਦਾ ਫਿਕਰ ਹੋਇਆ ਪਿਆ। ਅਗਲਾ ਕਹਿ ਦੂ ਹਫਤਾ ਜੱਟ ਮਗਰੋਂ ਲਾ ਲੈਣਗੇ। ਇਹ ਗੱਲ ਹਫਤੇ ਦੀ ਨਹੀਂ ਆ ਭਰਾਵੋ। ਹਫਤੇ ਬਾਅਦ ਗਾਂਹ ਜਦੋਂ ਪਰਾਲੀ ਨੂੰ ਅੱਗ ਲਾਵਾਂਗੇ, ਉਦੋਂ ਸਮੱਸਿਆ ਆਊ। ਲੌਂਗ ਲਾਣਾ ਸਾਰਾ ਆ ਜਾਊਗਾ ਪਰਚਾ ਦਰਜ ਕਰਨ। ਉਦੋਂ ਠੰਡ ਪੈਣ ਲੱਗ ਜਾਂਦੀ ਹੈ, ਤਰੇਲ ਪੈਣ ਲੱਗ ਜਾਂਦੀ ਹੈ। ਜੇ ਇਹੀ ਇੱਕ ਹਫਤਾ ਝੋਨਾ ਪਹਿਲਾਂ ਆ ਜੇ ਤਾਂ ਬਾਈ 4 ਵਜੇ ਤੋਂ 3:30 ਤੋਂ ਬਾਅਦ ਮਾੜੀ ਮੋਟੀ ਧੁੱਪ ਹੁੰਦੀ ਹੈ, ਟਾਂਗਰ ਸਾੜਿਆ ਜਾ ਸਕਦਾ ਹੈ। ਉਹ ਸਾਡੀਆਂ ਸਮੱਸਿਆਵਾਂ ਤਾਂ ਗਲ 'ਚ ਪਈਆਂ, ਕਿਹੜੇ ਖੂਹ 'ਚ ਡਿੱਗ ਗਏ। ਫੇਰ ਕਹੋ ਮੰਡੀ 'ਚ ਸਮੱਸਿਆ ਆਊਗੀ, ਤਰੇਲ ਪੈਣ ਲੱਗ ਜੂਗੀ, ਫੇਰ ਤੁਸੀਂ ਕਾਟਾ ਲਾਓਗੇ ਝੋਨੇ ਤੇ। ਉਹ ਸਾਡੀਆਂ ਤਾਂ ਆਹ ਸਮੱਸਿਆ ਹੈ, ਸਾਡੇ ਕੱਸੀਆਂ ਖਾਲਿਆਂ 'ਚ ਪਾਣੀ ਨਹੀਂ ਆਇਆ। ਆਂਹਦਾ ਮੈਂ ਰੱਖਤਾ ਇਹ ਮੁੱਦਾ, ਤੁਹਾਡੀ ਤਾਂ ਜ਼ਰੂਰਤ ਹੀ ਨਹੀਂ। ਦੱਸ ਹੋ ਗਈ ਯਾਰ, ਇੱਕ ਬੰਦੇ 30 ਬੰਦੇ ਖੜੇ ਇੱਕ ਪਾਸੇ, ਇੱਕ ਬੰਦਾ ਆਂਹਦਾ ਤੁਹਾਡੀ ਨਹੀਂ ਜ਼ਰੂਰਤ, ਮੈਂ ਕਰਤਾ ਜੋ ਕਰਤਾ। ਇਹ ਗੱਲਾਂ ਭਰਾਵੋ ਕੋਠਿਆਂ ਵਾਲਿਓ, 10-15 ਮਿੰਟ ਲੈਣੇ ਆ, ਤੁਸੀਂ ਦੱਸਣਾ ਭਾਈ ਅਸੀਂ ਸਹੀ ਆ ਜਾਂ ਅਸੀਂ ਗਲਤ ਹੈ।